ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕਿਸਾਨ ਆਪਣੇ ਖੇਤਾਂ ਨੂੰ ਪਾਣੀ ਲਾਉਣ ਗਿਆ ਤੇ ਜੋ ਵੇਖਿਆ, ਹੈਰਾਨ ਕਰ ਦੇਣ ਵਾਲਾ ਸੀ। ਹੈਰਾਨ ਰਹਿ ਗਿਆ ਵੇਖ ਕੇ। ਜਦੋਂ ਉਹ ਪਾਣੀ ਉਹਦੇ ਪੁਲੀ, ਜੋ ਆਪਾਂ ਪੁਲੀਆਂ ਆਮ ਗੱਡੀਆਂ ਹੁੰਦੀਆਂ ਰਾਹਵਾਂ ਕ੍ਰਾਸ ਕਰਨ ਲਈ ਪਾਣੀ, ਉਹ ਪੁਲੀ ਵਿੱਚ ਜਦੋਂ ਬੈਟਰੀ ਮਾਰਦਾ ਵੀ ਪਾਣੀ ਕਿੱਥੇ ਕੁ ਆ ਗਿਆ ਵੇਖਦਾ ਵਾਂ। ਕੀ ਵੇਖਦਾ, ਅੱਗੇ ਇੱਕ ਬਿੱਲੀ ਨੇ ਬੱਚੇ ਦਿੱਤੇ ਹੋਏ ਸੀ ਪੁਲੀ ਦੇ ਵਿੱਚ। ਜਦੋਂ ਇਹ ਕੁਝ ਵੇਖਿਆ ਉਹਨੇ, ਉਹਦਾ ਮਨ ਵੀ ਘਬਰਾ ਗਿਆ, ਯਾਰ ਇਹ ਮੇਰੇ ਤੋਂ ਪਾਪ ਹੋ ਚੱਲਿਆ ਸੀ। ਤੇ ਕਰ ਕੁਛ ਨਹੀਂ ਸੀ ਸਕਦਾ ਕਿਉਂਕਿ ਮੋਟਰ ਉਹਦੀ ਦੂਰ ਸੀ ਕਿਤੇ। ਉਹਨੇ ਵੇਂਹਦਿਆਂ ਵੇਂਹਦਿਆਂ ਵੇਖਿਆ ਕਿ ਬਿੱਲੀ ਜਿਹੜੀ ਆ ਕੱਲਾ ਕੱਲਾ ਬੱਚਾ ਜਿਹੜਾ ਬਾਹਰ ਲਿਆ ਰਹੀ ਹੈ। ਫਿਰ ਉਹਨੇ ਨਾਲ ਉਹਦੇ ਹੈਲਪ ਕਰਾਉਣੀ ਸ਼ੁਰੂ ਕੀਤੀ, ਬੱਚੇ ਅੱਗੋਂ ਫੜਨੇ ਸ਼ੁਰੂ ਕੀਤੇ, ਬਿੱਲੀ ਵੀ ਲਿਆ ਕੇ ਉਹ ਵੇਖੋ ਇਨਸਾਨ ਦੇ ਹੱਥਾਂ 'ਤੇ ਕੱਲਾ ਕੱਲਾ ਬੱਚਾ ਜਿਹੜਾ ਰੱਖ ਰਹੀ ਆ। ਇੱਥੇ ਇਨਸਾਨੀ ਮਾਵਾਂ ਕਈ ਵਾਰ ਵੇਖਿਆ ਵਾ ਆਪਣੇ ਬੱਚਿਆਂ ਨੂੰ ਧੱਕੇ ਦਿੰਦੀਆਂ, ਪਰ ਆਹ ਕੁਦਰਤ ਦੇ ਕਰਿਸ਼ਮੇ ਵੇਖ ਲਓ, ਜਿਨ੍ਹਾਂ ਮਾਵਾਂ ਨੂੰ ਆਪਣੇ ਬੱਚਿਆਂ ਨਾਲ ਪਿਆਰ ਹੁੰਦਾ, ਆਪਣੀ ਜਾਨ ਤੇ ਖੇਡ ਕੇ ਆਪਣੇ ਬੱਚਿਆਂ ਨੂੰ ਬਚਾ ਰਹੀ ਆ। ਬੜਾ ਵਧੀਆ ਵਾਹਿਗੁਰੂ ਦੇ ਬਚਨ ਹੈ, ਕੁਦਰਤ ਤੇਰੀ ਮਾਲਕਾ ਬੜੇ ਨਿਆਰੇ ਰੰਗ, ਭੀਖ ਮੰਗਾ ਦੇ ਬਾਦਸ਼ਾਹੀ ਤੇ ਤਖਤ ਬਿਠਾ ਦੇ ਨੰਗ। ਵਾਹਿਗੁਰੂ ਕਈ ਵਾਰ ਕਿਹੋ ਕਿਹੋ ਜਿਹੇ ਵਤੀਰੇ ਜਿਹੜੇ ਵਰਤਾ ਦਿੰਦਾ ਵਾ। ਸੋ ਵੇਖ ਕੇ ਬਹੁਤ ਹੀ ਸੋਹਣਾ ਲੱਗਿਆ ਔਰ ਕੁਦਰਤ ਦੇ ਰੰਗ ਬੜੇ ਵਧੀਆ ਲੱਗੇ। ਵੇਖੋ, ਜਿਸ ਮਾਂ ਦੇ ਵਿੱਚ ਬੱਚਿਆਂ ਪ੍ਰਤੀ ਇੰਨਾ ਪਿਆਰ ਹੋਵੇ, ਇੱਕ ਬਿੱਲੀ ਵੇਖ ਲਓ ਜੋ ਪਾਣੀ ਤੋਂ ਇੰਨੀ ਡਰਦੀ ਆ, ਬਹੁਤ ਡਰਦੀ ਆ ਪਾਣੀ ਤੋਂ, ਉਹ ਫਿਰ ਵੀ ਆਪਣੇ ਬੱਚਿਆਂ ਨੂੰ ਬਚਾਉਣ ਲਈ ਵਾਰ-ਵਾਰ ਪਾਣੀ ਦੇ ਅੰਦਰ ਜਾਂਦੀ ਆ ਤੇ ਕੱਲਾ ਕੱਲਾ ਆਪਦਾ ਬੱਚਾ ਕੱਢ ਕੇ ਬਾਹਰ ਲਿਆਉਂਦੀ ਆ। ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਓ, ਲਾਈਕ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ ਸਾਰਿਆਂ ਵੀਰਾਂ ਦਾ। ਐਂਡ ਤੱਕ ਵੀਡੀਓ ਜ਼ਰੂਰ ਵੇਖਿਓ, ਕਿਵੇਂ ਕੱਲਾ ਕੱਲਾ ਬੱਚਾ ਲਿਆ ਕੇ ਇਨਸਾਨ ਦੇ ਹੱਥਾਂ ਤੇ ਧਰਦੀ ਆ। ਆਹ ਵੇਖੋ, ਕੱਲਾ ਕੱਲਾ ਬੱਚਾ ਵੇਖ ਸਕਦੇ ਤੁਸੀਂ। ਮੈਨੂੰ ਬਹੁਤ ਹੀ ਪਿਆਰੀ ਵੀਡੀਓ ਲੱਗੀ ਏ, ਇਸ ਕਰਕੇ ਇਸ ਵੀਡੀਓ ਨੂੰ ਮੈਂ ਐਡਿਟ ਕਰਕੇ ਯੂਟਿਊਬ ਤੇ ਪਾ ਰਿਹਾ ਵਾਂ। ਕਹਿ ਸਕਦੇ ਆ ਵਿਊਆਂ ਦੀ ਖਾਤਰ ਹੀ ਪਾ ਰਿਹਾ ਮੈਂ, ਕਿਉਂਕਿ ਵਿਊ ਦੇ ਨਾਲ ਮੈਂ ਜੋ ਪਿਛਲੇ ਦਿਨਾਂ ਤੋਂ ਸੇਵਾ ਕਰ ਰਿਹਾ, ਅਜੇ ਤੱਕ ਮੇਰਾ ਚੈਨਲ ਮੋਨੀਟਾਈਜ਼ ਨਹੀਂ ਹੋਇਆ। ਉਹ ਮੋਨੀਟਾਈਜ਼ ਕਰਨ ਵਾਸਤੇ ਬਹੁਤ ਸਾਰੀਆਂ ਉਪਰਾਲੇ ਕਰਨ ਡਿਆ, ਵੀਡੀਓ ਚੁੱਕ ਚੁੱਕ ਕੇ ਵੀ ਪਾ ਰਿਹਾ ਪਾਸਿਓਂ ਆਸਿਓਂ, ਕਿਉਂਕਿ ਚੈਨਲ ਮੋਨੀਟਾਈਜ਼ ਹੋਣ ਨਾਲ ਮੈਂ ਸੇਵਾ ਦਾ ਜਿਹੜਾ ਸਿਲਸਿਲਾ ਵਾ ਜੋ ਹੁਣ ਤੱਕ ਆਪਣੇ ਭਰਾਵਾਂ ਦੀ ਮਦਦ ਨਾਲ ਕਰਦਾ ਆ ਰਿਹਾ।
ਪਿੰਡ ਪੱਧਰ 'ਤੇ, ਉਹ ਅੱਗੇ ਵਧਾਉਣ ਵਾਸਤੇ ਜਿਹੜਾ ਇਹ ਚੈਨਲ ਮੋਨੀਟਾਈਜ਼ ਹੋ ਜਾਂਦਾ ਵਾ, ਇਹਦੇ ਤੋਂ ਕੋਈ ਇਨਕਮ ਆਉਣ ਲੱਗ ਪੈਂਦੀ, ਕੋਈ 1000, 2000, 5000, ਉਹ ਸਾਰਾ ਹੀ ਸੇਵਾ ਵਿੱਚ ਲਾਉਣ ਦੀ ਮੇਰੀ ਇੱਛਾ ਵਾ। ਮੈਨੂੰ ਪਤਾ ਤੁਸੀਂ ਮਾੜੀਆਂ ਵੀਡੀਓ ਬਹੁਤ ਸਾਰੀਆਂ ਤੁਸੀਂ ਸ਼ੇਅਰ ਕਰਦੇ ਜੇ, ਬਹੁਤ ਸਾਰੇ ਵਿਹਲੜਾਂ ਨੂੰ ਪ੍ਰਮੋਟ ਕਰਦੇ, ਪਰ ਇੱਕ ਕਾਰੀਗਰ ਨੂੰ, ਇੱਕ ਮਿਹਨਤੀ ਬੰਦੇ ਨੂੰ, ਜਿਹਦੇ ਦਿਲ ਦੀ ਮਨਸ਼ਾ ਚੰਗੀ ਹੁੰਦੀ, ਉਹਨੂੰ ਤੁਸੀਂ ਬਹੁਤ ਘੱਟ ਸਪੋਰਟ ਕਰਦੇ। ਆਹ ਵੀਡੀਓ ਵੇਖੋ, ਸਪੋਰਟ ਕਰਿਓ, ਕਿਉਂਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਚਾਹੁੰਦਾ ਵਾਂ। ਪਿਛਲੇ ਸਮੇਂ 'ਚ ਕਾਫੀ ਘਰਾਂ ਦੇ ਉੱਤੇ ਛੱਤ ਪਾਉਣ 'ਚ ਯੋਗਦਾਨ ਪਾਇਆ। ਸੋ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।